ਭਾਅ ਜ਼ਮੀਨਾਂ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਕੌਡੀਆਂ ਦੇ ਭਾਅ ਜ਼ਮੀਨਾਂ ਕੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੌਡੀਆਂ ਦੇ ਭਾਅ ਜ਼ਮੀਨਾਂ ਕੱਟਣ ਵਾਲੀ ਸਰਕਾਰ ਦਾ ਰਵੇ ਕੱਖ ਨਾ।
ਕਿਸਾਨਾਂ ਦਾ ਕਹਿਣਾ ਹੈ ਕਿ ਲੈਂਡ ਪੋਲਿੰਗ ਨੀਤੀ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦਾ ਰਾਹ ਪੱਧਰਾ ਹੈ। ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲੈਂਡ ਪੋਲਿੰਗ ਨੀਤੀ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਰੋਡ ਸ਼ੋਅ ਕੀਤਾ ਗਿਆ। ਜਦ ਸਾਡੇ Max twenty four Punjab news channel ਦੇ ਪੱਤਰਕਾਰ ਸਰਬਜੀਤ ਸਿੰਘ ਨੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਜਾਣਦੇ ਹਾਂ ਉਹਨਾਂ ਦੇ ਕੋਲੋਂ।
ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੇ Max twenty four Punjab news channel. ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ ਕਿਸਾਨ ਜਿਹੜੇ ਨੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਕਿਸ ਮੰਗਾਂ ਨੂੰ ਲੈ ਕੇ ਜਿਹੜਾ ਵਾ ਰੋਸ ਪ੍ਰਦਰਸ਼ਨ ਕਰ ਰਿਹਾ। ਤੁਸੀਂ ਦੇਖ ਸਕਦੇ ਜੇ ਕਿ ਕਿਸਾਨ ਜਿਹੜੇ ਨੇ ਅੱਜ ਮੋਟਰਸਾਈਕਲ ਤੇ ਜਿਹੜੀ ਰੈਲੀ ਜਿਹੜੀ ਕਰਨ ਜਾ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਪ੍ਰਧਾਨ ਦੇ ਨਾਲ ਕਿ ਕਿਸ ਮੁੱਦੇ ਨੂੰ ਲੈ ਕੇ ਜਿਹੜਾ ਵਾ ਤੁਸੀਂ ਜਿਹੜਾ ਵਾ ਅੱਜ ਮੋਟਰਸਾਈਕਲ ਤੇ ਜਿਹੜੀ ਪਿੰਡਾਂ ਪਿੰਡੀ ਜਾ ਕੇ ਜਿਹੜੀ ਆ ਰੈਲੀ ਕਰ ਰਹੇ ਜਾਂ ਮੋਟਰਸਾਈਕਲ ਤੇ ਜਾ ਕੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਪ੍ਰਧਾਨ ਜੀ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਮੋਟਰਸਾਈਕਲ ਤੇ ਜਿਹੜਾ ਰੋਸ ਮਾਰਚ ਕਰ ਰਹੇ ਜੀ?
ਹਾਂਜੀ, ਮੈਂ ਸੁਰਿੰਦਰ ਚੌਟਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਵੱਲੋਂ ਲੈ ਕੇ ਆਏ, ਉਹਦੇ ਵਿਰੋਧ ਦੇ ਵਿੱਚ ਅੱਜ ਬਹੁਤ ਵੱਡਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਮੋਟਰਸਾਈਕਲ ਮਾਰਚ ਕਿਸਾਨ ਪਿੰਡਾਂ ਦੇ ਵਿੱਚ ਲਿੰਕ ਸੜਕਾਂ ਦੇ ਉੱਤੇ, ਵੱਡੀਆਂ ਸੜਕਾਂ ਤੇ ਕਰ ਰਿਹਾ ਤੇ ਲੋਕਾਂ ਨੂੰ ਜਾਗਰਤ ਕਰ ਰਿਹਾ ਵੀ ਸਾਡਾ ਜਿਹੜਾ ਸਰਕਾਰ ਪਾਲਿਸੀ ਲੈ ਕੇ ਆਈ ਹੈ, ਇਹਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਪੈਂਹਠ ਹਜ਼ਾਰ ਕਿੱਲੇ ਦਾ ਪੰਜਾਬ ਦੇ ਵਿੱਚ ਨੋਟੀਫਿਕੇਸ਼ਨ ਹੋ ਗਿਆ, ਜਿਹਦੇ ਵਿੱਚੋਂ ਇੱਕ ਸੌ ਬਾਹਠ ਪਿੰਡ ਆਉਂਦੇ ਆ ਤੇ ਵੱਡੇ ਵੱਡੇ ਸ਼ਹਿਰ ਜਿਹੜੇ ਆ ਇਹਦੇ ਵਿੱਚ ਆਉਂਦੇ ਆ। ਇੱਕ ਲੱਖ ਏਕੜ ਜ਼ਮੀਨ ਫੇਰ ਤਿਆਰ ਆ ਮਗਰ, ਜਿਹਦਾ ਨੋਟੀਫਿਕੇਸ਼ਨ ਹੋਣ ਨੂੰ ਫੇਰ ਤਿਆਰ ਦੇ ਤਿਆਰ ਬਰ ਤਿਆਰ ਖਲੋਤਾ। ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜੀ ਪੰਜਾਬ ਦੀ ਜ਼ਮੀਨ ਆ, ਜ਼ਰਖੇਜ਼ ਜ਼ਮੀਨ ਆ, ਇਹ ਜ਼ਮੀਨ ਐਗਰੀਕਲਚਰ ਜ਼ਮੀਨ ਆ। ਪੰਜਾਬ ਦੇ ਵਿੱਚ ਤੀਹ ਹਜ਼ਾਰ ਏਕੜ ਇਹੋ ਜਿਹੀ ਜ਼ਮੀਨ ਆ ਜਿਹੜੀ ਬੰਜਰ ਆ, ਬੇਆਬਾਦ ਜ਼ਮੀਨ ਪਈ- ਪਈ ਆ। ਸਾਢੇ ਬਿਆਸੀ ਹਜ਼ਾਰ ਏਕੜ ਜ਼ਮੀਨ ਆ ਹੋਰ ਜਿਹੜੀ ਪਈ ਆ, ਜਿਹੜੀ ਆਬਾਦ ਹੋ ਹੀ ਨਹੀਂ ਸਕਦੀ। ਜੇ ਤੁਸੀਂ ਕਲੋਨੀਆਂ ਵਸਾਉਣੀਆਂ, ਉੱਥੇ ਵਸਾ ਦਿਓ ਜਾ ਕੇ। ਜਿਹੜੀ ਜ਼ਮੀਨ ਬਿਲਕੁਲ ਅ, ਪੈਦਾਵਾਰ ਦੇਣ ਵਾਲੀ ਜ਼ਮੀਨ ਆ, ਉਹਦੇ ਉੱਤੇ ਤੁਸੀਂ ਕਲੋਨੀਆਂ ਨਾ ਵਸਾਓ। ਇਹਦਾ ਵਿਰੋਧ ਅਸੀਂ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਆ ਚੌਟਾਲਾ ਪਿੰਡ, ਦੀਨਪੁਰ ਤੇ ਜੋਧਪੁਰ ਪਿੰਡ ਦੀ ਸਤਾਨਵੇਂ ਕਿੱਲੇ ਜ਼ਮੀਨ ਜਿਹੜੀ ਆ, ਇਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਈ ਆ। ਅੱਜ ਬਹੁਤ ਵੱਡੇ ਪੱਧਰ ਤੇ ਜਿੱਥੇ ਬਾਕੀ ਜ਼ਿਲ੍ਹੇ ਨੇ ਵੱਖ-ਵੱਖ ਜ਼ੋਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਰੋਸ ਮਾਰਚ ਕਰਨਾ, ਇਸੇ ਤਰ੍ਹਾਂ ਇੱਥੇ ਵੀ ਜੋ ਦੋ ਜ਼ੋਨ ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਨਾ ਕੇ ਰੋਸ ਮਾਰਚ ਕਰਾਂਗੇ ਤੇ ਸਰਕਾਰ ਨੂੰ ਦੱਸਾਂਗੇ ਵੀ ਪੰਜਾਬ ਦਾ ਕਿਸਾਨ ਇਹਨਾਂ ਜ਼ਮੀਨਾਂ ਵਾਸਤੇ ਮਰ ਤੇ ਜਾਊਗਾ, ਮਿਟ ਤੇ ਜਾਊਗਾ, ਪਰ ਇੱਕ ਇੰਚ ਵੀ ਜ਼ਮੀਨ ਜਿਹੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਵਾਸਤੇ ਤੁਹਾਨੂੰ ਨਹੀਂ ਦਊਗਾ, ਕਿਉਂਕਿ ਇਹ ਜ਼ਮੀਨਾਂ ਉਹ ਆ ਜਿਹਦੇ ਵਿੱਚੋਂ ਪੰਜਾਬ ਨੇ ਸੱਠ ਬੋਰੀਆਂ ਕਣਕ ਦੀਆਂ ਜਿਹੜੀਆਂ ਕੇਂਦਰੀ ਪੂਲ ਦੇ ਵਿੱਚ ਪਾਈਆਂ, ਚਾਲੀ ਬੋਰੀਆਂ ਜਿਹੜੀਆਂ ਇਹ ਝੋਨੇ ਦੀਆਂ ਕੇਂਦਰੀ ਪੂਲ ਦੇ ਵਿੱਚ ਪਾਈਆਂ, ਪੀਡੀਐਫ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਪਰ ਤੁਸੀਂ ਇਹ ਜ਼ਮੀਨਾਂ ਨੂੰ ਖੋਹਣ ਲੱਗ ਪਏ ਜੇ, ਇਹ ਜ਼ਮੀਨਾਂ ਬਿਲਕੁਲ ਨਹੀਂ ਜਾਣਗੀਆਂ। ਸਾਨੂੰ ਵਿਰਾਸਤੀ ਮਿਲੀਆਂ ਤੇ ਲਗਾਤਾਰ ਇਹ ਤੇ ਲੜਾਂਗੇ, ਕੋਈ ਵੀ ਕੁਰਬਾਨੀ ਕਰਨੀ ਪਈ ਤਿਆਰ ਬਰ ਤਿਆਰ ਬੈਠੇ ਆ।
ਪ੍ਰਧਾਨ ਜੀ, ਜੇ ਗੱਲ ਕੀਤੀ ਵੀ ਕਿਸਾਨ ਜਿਹਦੇ ਹਰ ਸੜਕਾਂ ਤੇ ਆ, ਜਦੋਂ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਆ, ਸੜਕਾਂ ਤੇ ਹੀ ਦੇਖਣ ਨੂੰ ਮਿਲ ਮਿਲਣਾ ਰਿਹਾ ਮਿਲ ਰਹੇ ਆ, ਸੜਕਾਂ ਤੇ ਧਰਨੇ ਲੱਗ ਰਹੇ ਨੇ। ਉਹ ਵੀ ਕਹਿ ਰਿਹਾ ਕਿ ਜਿਹੜਾ ਵਾ ਭਗਵੰਤ ਮਾਨ, ਮੈਂ ਵੀ ਕਿਸਾਨ ਆ, ਪਰ ਕਿਸਾਨਾਂ ਦੀਆਂ ਕੋਈ ਹੱਕ 'ਚ ਗੱਲਾਂ ਨਹੀਂ ਕਰਦਾ। ਜੇ ਗੱਲ ਕਰ ਲਈਏ ਅ, ਕੇਜਰੀਵਾਲ ਦੀ, ਤੇ ਕੇਜਰੀਵਾਲ ਵੀ ਹਰ ਜਗ੍ਹਾ ਤੇ ਜਿਹੜੇ ਆਉਂਦੇ ਨੇ, ਪਰ ਕੋਈ ਸਿੱਟਾ ਨਿਕਲ ਕੇ ਕੋਈ ਵੀ ਨਹੀਂ ਸਾਹਮਣੇ ਨਿਕਲਦਾ। ਕੀ ਲੱਗਦਾ, ਉਹ ਵੀ ਕਹਿੰਦਾ ਕਿ ਮੈਂ ਕਿਸਾਨ ਆ, ਪਰ ਕਿਸਾਨਾਂ ਦੀ ਕਿਉਂ ਨਹੀਂ ਗੱਲ ਕੀਤੀ ਜਾ ਰਹੀ?
ਅਸਲ ਦੇ ਵਿੱਚ ਬੋਲਣ ਦੇ ਵਿੱਚ ਆ, ਕਿਉਂਕਿ ਸਕੱਟਾਂ ਵਾਲੇ ਮੰਤਰੀ ਨੂੰ, ਜਿਹੜਾ ਸਕੱਟਾਂ ਕਰਨ ਵਾਲਾ ਸੀ, ਜਿਹੜਾ ਖਲੋ ਕੇ ਸੜਕਾਂ ਦੇ ਉੱਤੇ ਨਿੱਕਰ ਪਾ ਕੇ ਪੁਲਿਸ ਦੀਆਂ ਨਕਲਾਂ ਕਰਨ ਵਾਲਾ ਸੀ, ਉਹਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਹਾ ਲਿਆ, ਲੋਕਾਂ ਨੇ ਟੱਪੜਾ ਖਾ ਲਿਆ। ਤੇ ਲੋਕ ਹੁਣ ਤੇ ਲੋਕ ਬਹੁਤ ਚਿੰਤਾ ਵਾ ਲੋਕਾਂ ਨੂੰ ਵੀ ਅਸੀਂ ਗਲਤ ਕੰਮ ਕਰ ਬੈਠੇ ਆ। ਬੇਸ਼ੱਕ ਉਹ ਕਿਸਾਨ ਪਈ ਕਹਿੰਦਾ ਵਾ ਕਿਸਾਨੀ ਦਾ ਬੁਰਕਾ ਪਾ ਕੇ, ਕੇਜਰੀਵਾਲ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਕਿਸਾਨੀ ਨਾਲ, ਉਹਦੇ ਵਪਾਰੀ ਬੰਦਾ, ਉਹਨੂੰ ਇਹ ਵੀ ਮੋਟੇ ਤੌਰ ਦੇ ਉੱਤੇ ਇਹ ਜਿਹੜਾ ਵਾ ਬਕਾਇਦਾ ਤੌਰ ਤੇ ਜ਼ਮੀਨਾਂ ਤੇ ਕਬਜ਼ਾ ਕਰਕੇ ਤੇ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ। ਅੱਗੇ ਪੰਜਾਬ ਦੇ ਵਿੱਚ ਬਹੁਤ ਜ਼ਿਆਦੀਆਂ ਕਲੋਨੀਆਂ ਜਿਹੜੀਆਂ ਉਦਾਂ ਹੀ ਉਹਨਾਂ ਕਲੋਨੀਆਂ ਨੂੰ ਵੀਹ ਵੀਹ ਸਾਲ ਹੋ ਗਏ ਆ, ਹਰ ਸ਼ਹਿਰਾਂ ਦੇ ਵਿੱਚ ਕਲੋਨੀਆਂ ਪੱਟੀਆਂ ਵੀਹ ਵੀਹ ਸਾਲ ਹੋ ਗਏ, ਆਬਾਦ ਨਹੀਂ ਹੋਈਆਂ। ਪਰ ਇਹ ਨਵੀਂ ਪਾਲਿਸੀ ਸਿਰਫ ਕਾਰਪੋਰੇਟਰ ਨੂੰ ਇਹ ਜ਼ਮੀਨਾਂ ਦੇ ਕੇ ਵੱਡਾ ਮੁਨਾਫਾ ਇਹ ਚੋਂ ਕਮਾਉਣਾ ਵਾ। ਅਸੀਂ ਕਹਿੰਦੇ ਵੀ ਬਿਲਕੁਲ ਆ, ਸਰਕਾਰ ਨੂੰ ਇਹ ਲੈਂਡ ਪੂਲ ਪਾਲਿਸੀ ਵਾਪਸ ਲੈਣੀ ਚਾਹੀਦੀ ਆ। ਜੇ ਸਰਕਾਰ ਇਹ ਤੋਂ ਵਾਪਸ ਨਹੀਂ ਜਾਂਦੀ ਤੇ ਫਿਰ ਪੰਜਾਬ ਦੇ ਵਿੱਚ ਕੋਈ ਵੀ ਘਾਣ ਹੋਵੇ, ਉਹਦੇ ਵਾਸਤੇ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ, ਪੰਜਾਬ ਦਾ ਮਜ਼ਦੂਰ ਜਿਹੜਾ ਐ ਤਤਪਰ ਆ ਲਗਾਤਾਰ ਮੈਦਾਨ ਦੇ ਵਿੱਚ।
ਜਿਵੇਂ ਕਿ ਜਿਮਨੀ ਚੋਣ ਤਰਨ ਤਾਰਨ ਵਿਖੇ ਹੋ ਰਹੀ ਹੈ, ਕਿੱਦਾਂ ਦਾ ਤੁਹਾਡਾ ਰਹੇਗਾ, ਕੀ ਹੋਏਗਾ ਜੀ?
ਹਾਂ ਬਿਲਕੁਲ, ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਈ ਆ, ਬਹੁਤ ਵੱਡਾ ਵਿਰੋਧ ਹੋਊਗਾ। ਪਰਸੋਂ ਵੀ ਸਾਡੇ ਤਰਨਤਾਰਨ ਦੇ ਵਿੱਚ ਕਿਸਾਨਾਂ ਨੇ ਵੱਡੇ ਪੱਧਰ ਤੇ ਜਿਹੜਾ ਵਿਰੋਧ ਕੀਤਾ। ਇੱਥੇ ਕੇਜਰੀਵਾਲ ਭਗਵੰਤ ਮਾਨ ਆਇਆ ਸੀ। ਸੀਆਈਡੀ ਨੂੰ ਨੋਟ ਕਰ ਲੈਣਾ ਚਾਹੀਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇੱਥੇ ਜਿਮਨੀ ਚੋਣ ਹੋਣੀ ਆ, ਵੱਡੇ ਪੱਧਰ ਤੇ ਵਿਰੋਧ ਕਰਾਂਗੇ। ਅਸੀਂ ਪੰਜਾਬ ਪੱਧਰ ਦਾ ਵੀ ਫੈਸਲਾ ਕਰਾਂਗੇ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਵੀ ਫੈਸਲਾ ਕਰਾਂਗੇ ਤੇ ਇਹਦਾ ਪੂਰੇ ਦਾ ਪੂਰਾ ਜਿਹੜਾ ਅਹ, ਵਿਰੋਧ ਕਰਾਂਗੇ। ਇੱਥੋਂ ਯਤਨ ਕਰਾਂਗੇ ਵੀ ਜਿਹੜੀ ਸੀਟ ਆ ਇਹ ਬਿਲਕੁਲ ਕੇਜਰੀਵਾਲ ਦੇ, ਭਗਵੰਤ ਮਾਨ ਦੇ ਖਾਤੇ ਦੇ ਵਿੱਚ ਨਾ ਜਾਵੇ।
ਜਿਹੜੀ ਮੋਟਰਸਾਈਕਲ ਤੇ ਰੈਲੀ ਜਿੱਥੇ ਕ- ਕੱਢ ਰਹੇ, ਕਿੱਥੇ ਕਿੱਥੇ ਲੈ ਕੇ ਜਾਓਗੇ ਜੀ ਪਿੰਡਾਂ 'ਚ?
ਇਹ ਬਿਲਕੁਲ ਪਿੰਡਾਂ ਦੇ ਵਿੱਚ ਆ ਸਾਡੇ ਆਗੂ ਆ ਗਏ, ਸੁਖਵਿੰਦਰ ਸਿੰਘ ਦੁਗਲ ਵਾਲਾ, ਲਖਵਿੰਦਰ ਸਿੰਘ ਹੋਣੀ, ਸਾਰੇ ਆਗੂ, ਤਰਸੇਮ ਸਿੰਘ ਹੋਣੀ, ਸਾਰੇ ਆਗੂ ਸਾਡੇ ਬੈਠੇ, ਸਤਨਾਮ ਸਿੰਘ ਹੋਣੀ। ਹੁਣੇ ਅਸੀਂ ਬਣਾ ਕੇ ਪਲੈਨਿੰਗ ਕਿ ਕਿੰਨਾ ਕਿੰਨਾ ਪਿੰਡਾਂ ਦੇ ਵਿੱਚ ਦੀ ਲੰਘਣਾ। ਲਾਸਟ ਅਸੀਂ ਚਤਾਲੇ ਪਿੰਡ ਦੇ ਵਿੱਚ ਜਾਵਾਂਗੇ, ਉੱਥੇ ਵੱਡੀ ਰੈਲੀ ਕਰਾਂਗੇ। ਵੱਡੀ ਰੈਲੀ ਕਰਕੇ ਸਾਰੀ ਗੱਲਬਾਤ ਕਿਸਾਨਾਂ ਦੇ ਨਾਲ ਕਰਕੇ ਫਿਰ ਉੱਥੋਂ ਵਿਸਰਜਨ ਨਹੀਂ ਕਰਾਂਗੇ।
ਕਿੱਦਾਂ ਦਾ ਪ੍ਰਧਾਨ ਜੀ ਲੋਕਾਂ ਨੂੰ ਜਿਹੜਾ ਰਿਸਪੌਂਸ ਮਿਲੇਗਾ, ਜਿੱਦਾਂ ਤੁਸੀਂ ਰੈਲੀ ਲੋਕਾਂ ਨੂੰ ਜਾਗਰੂਕ ਕਰੋਗੇ, ਕਿੱਦਾਂ ਲੱਗਦਾ ਤੁਹਾਨੂੰ?
ਅਸਲ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਗੁੱਸਾ।
ਕਿਸਾਨਾਂ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਜਿੰਨਾ ਚਿਰ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਓਨਾ ਤੱਕ ਜਿਹੜਾ ਵਾ ਸਾਡਾ ਜਿਹੜਾ ਵਾ ਪਿੰਡਾਂ ਦੇ ਵਿੱਚ ਮੋਟਰਸਾਈਕਲ ਤੇ ਜਿਹੜਾ ਰੋਸ ਪ੍ਰਦਰਸ਼ਨ ਜਾਰੀ ਰਹੇਗਾ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।